ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦੇ ਹਾਂ ਠੀਕ ਹੋਵੋਗੇ ਤੇ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਕਹਿੰਦੇ ਦੋਧੀ ਜਾਣੀ ਕਿ ਚਤਰੋ ਦਾ ਖਸਮ ਚਤਰੂ ਡੋਲੀ ਲੈਣ ਪਹੁੰਚਿਆ। ਡੋਲਾ ਕਿਹਦਾ? ਚਤਰੋ ਦਾ। ਮੈਂਸ ਨੂੰ ਛੋਟੇ ਹਾਥੀ ਤੇ ਬਿਠਾ ਕੇ ਲਿਆਊਗਾ। ਕਰਦੇ ਹਾਂ ਵੀਡੀਓ ਸਟਾਰਟ ਤੇ ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਮੇਰੇ ਵੱਲੋਂ ਵੀ ਦੁਬਾਰਾ ਫੇਰ। ਤੇ ਹੁਣ ਫਿਰ ਕਿਹਨੇ ਕਿਹਨੇ ਜਾਣਾ ਦੀਦੀ, ਕੋਈ ਡਿਸਾਈਡ ਕਰਿਆ ਕਿੱਕਣਾ ਕਿਆ ਕੁਛ ਆ?
ਹੱਥ ਖੜਾ ਕਰ ਲਓ ਜਿਹਨੇ ਜਿਹਨੇ ਜਾਣਾ।
ਸੁਣ ਲਓ ਫਿਰ ਦੀਦੀ, ਕਿੱਕਣਾ ਕਿੱਕਣਾ ਕਿਹਨੇ ਕਿਹਨੇ ਜਾਣਾ, ਫਿਰ ਕੁਛ ਕਿਸੇ ਨੇ ਡਿਸਾਈਡ ਕਰਿਆ ਵੀ ਅੰਨੀ ਤੇ ਡਿਸਾਈਡ ਤਾਂ ਤੇਰੀ ਕਹਿੰਦੇ ਹੁੰਦੇ ਆ ਚਤਰੋ ਨੇ ਹੀ ਕਰ ਰੱਖਿਆ ਸਾਰਾ ਕੁਛ ਫੋਨ ਤੇ, ਉਹੀ ਸਾਰਾ ਕੁਛ ਉਲੀਕਦੀ ਹੈ ਤੇ ਤੁਸੀਂ ਤਾਂ ਸਾਰੇ ਉਹਦੇ ਰਾਹ ਤੇ ਚੱਲਦੇ ਆ, ਤੁਸੀਂ ਡਿਸਾਈਡ ਕੀ ਕਰਨਾ? ਪਹਿਲਾਂ ਵੀ ਤੂੰ ਕੱਲ੍ਹ ਵੀ ਡਿਸਾਈਡ ਕੀਤਾ ਵਲੌਗ ਦੇ ਵਿੱਚ, ਤੂੰ ਹੁਣ ਅੱਜ ਵੀ ਡਿਸਾਈਡ ਕਰਨ ਬਹਿ ਗਿਆ। ਮੈਂ ਤੇਰੇ ਤੇ ਹੈਰਾਨ ਆ, ਮੈਨੂੰ ਤਾਂ ਐਂ ਲੱਗਦਾ ਤੇਰਾ ਦਿਮਾਗ ਨਾ ਫਿਰਿਆ ਪਿਆ। ਤੇਰਾ ਦਿਮਾਗ ਤਾਂ ਵਲੌਗਾਂ ਦੇ ਵਿੱਚ ਇੰਨਾ ਕੁ ਹਿੱਲ ਜਾਂਦਾ, ਤੂੰ ਆਪਦੀ ਗੱਲ ਕਹਿ ਕੇ ਤੂੰ ਆਪ ਹੀ ਭੁੱਲ ਜਾਂਦਾ। ਹਰ ਰੋਜ਼ ਤਾਂ ਤੁਸੀਂ ਡਿਸਾਈਡ ਕਰਦੇ ਆ, ਹਜੇ ਡਿਸਾਈਡ ਕਰਨ ਦੇ ਵਿੱਚ ਕੋਈ ਕਸਰ ਆ? ਜਦੋਂ ਉਹ ਤਿਆਰ ਹੀ ਬਹਿ ਗਈਆਂ ਹੋ ਕੇ, ਲਾਂਗੜ ਹੀ ਲਾਹ ਲਿਆ, ਤਾਂ ਫਿਰ ਚੁੱਪ ਕਰਕੇ ਉੱਠ ਕੇ ਤੁਰ ਪੋ ਕਿ ਵੀਡੀਓ ਦੇ ਵਿੱਚ ਜਾਣ ਕੇ ਲੋਕਾਂ ਨੂੰ ਬੁੱਧੂ ਬਣਾਉਣਾ ਜ਼ਰੂਰੀ ਹੁੰਦਾ ਤੁਸੀਂ?
ਸਾਡੀ ਤਾਂ ਤਿਆਰੀ ਹੈ ਜੀ ਪੂਰੀ।
ਅਸੀਂ ਆਪਣੇ ਬੰਦੇ ਨੂੰ ਛੇਤੀ ਆ ਜਾਂਦੇ ਆ, ਦੇਖ ਲਓ। ਭਾਰੇ ਬਹੁਤ ਨੇ ਨਾ, ਅਸੀਂ ਤਾਂ ਕਰਕੇ ਚਾਰ ਚਾਰ ਬੰਦੇ ਲੈਣ ਆਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੇ ਗਧਿਆ, ਜਾਂ ਤੂੰ ਕੋਈ ਹੋਰ ਕੰਮ ਵੀ ਕਰ ਲਿਆ ਕਰ ਕਿ ਹਰ ਵੀਡੀਓ ਦੇ ਵਿੱਚ ਸ਼ੁਰੂ ਕਰਨ ਤੋਂ ਪਹਿਲਾਂ ਤੇ ਜਦੋਂ ਵੀ ਕਿਤੇ ਐਂਡ ਕਰਨਾ ਜਾਂ ਕਿਤੇ ਜਾਣਾ ਤੇ ਉੱਥੇ ਗਧੇ ਵਾਂਗੂ ਹਿਣਕਣਾ ਹੀ ਹੁੰਦਾ। ਹਿਣਕਣ ਤੋਂ ਇਲਾਵਾ ਤੈਨੂੰ ਕੋਈ ਕੰਮ ਆਉਂਦਾ? ਖੋਤੇ ਵਾਂਗੂ ਦੰਦ ਕੱਢਣ ਲੱਗ ਜਾਣਾ ਤੂੰ। ਲੈ ਮੈਚਿੰਗ ਕਰੀ ਫਿਰਦਾ ਚਤਰੋ ਦੇ ਨਾਲ। ਇਹ ਸਾਰਾ ਕੁਝ ਚਤਰੋ ਦਾ ਹੀ ਕੰਮ ਕੀਤਾ ਹੋਇਆ। ਕਹਿੰਦੀ ਹੋਣੀ ਆ ਜੀ ਮੈਚਿੰਗ ਕਰਕੇ ਆਇਓ ਸਰਦਾਰ ਜੀ, ਮੈਚਿੰਗ ਕਰਕੇ ਆਇਓ, ਬਾਹਲੇ ਸੋਹਣੇ ਲੱਗਾਂਗੇ। ਆਹੋ ਲੱਗੀ ਜਾਂਦੀ ਜਿਵੇਂ ਛੋਟੇ ਹਾਥੀ ਦੇ ਉੱਤੇ ਕੱਪੜਾ ਚੜ੍ਹਾ ਦਿੱਤਾ ਹੋਵੇ। ਆਪਦੇ ਜਣੇ ਤਾਂ ਫੁਕਰੀਆਂ ਮਾਰੀ ਜਾਂਦੀ ਵੀ ਮੈਂ ਬਲਾ ਹੀ ਸੋਹਣੀ ਲੱਗੀ ਜਾਂਦੀ ਆ। ਇਹਨਾਂ ਦੀਆਂ ਕੁੜੀਆਂ ਜਿਹੀਆਂ ਵੀ ਐਵੇਂ ਖੋਤਿਆਂ ਵਾਂਗੂ ਦੰਦ ਕੱਢਦੀਆਂ ਰਹਿੰਦੀਆਂ। ਮੈਨੂੰ ਤਾਂ ਇਹਨਾਂ ਦੀ ਇਹ ਨਹੀਂ ਸਮਝ ਆਉਂਦੀ ਵੀ ਸਾਰਾ ਟੱਬਰ ਹੱਸਣ ਤੋਂ ਸਿਵਾਏ ਕੋਈ ਗੱਲ ਵੀ ਕਰਦਾ? ਅਸੀਂ ਤਾਂ ਆ ਗਏ ਜੀ, ਅਸੀਂ ਤਾਂ ਆ ਗਏ। ਆਉਣਾ ਹੀ ਸੀ ਤੁਸੀਂ, 15 ਦਿਨ ਹੋ ਗਏ ਲਾਂਗੜ ਲਾਹਿਆ, ਪੂਛਾਂ ਚੱਕੀਆਂ ਤੁਸੀਂ ਸਾਰੇ ਟੱਬਰ ਨੇ, ਤੇ ਹੋਰ ਤੁਸੀਂ ਕੀ ਕਰਨਾ ਸੀ? ਸੱਤਾਂ ਚੁੱਲ੍ਹਿਆਂ ਦੀ ਸਵਾਹ। ਆ ਗਏ ਤੇ ਹਿਣਕਣਾ ਹੀ ਆ, ਹਿਣਕ ਕੇ ਘਰੇ ਜਾ ਕੇ ਹਿਣਕ ਲਓਗੇ। ਪਹਿਲਾਂ ਇੱਧਰ ਆ ਗਏ ਮੂੰਹ ਚੱਕ ਕੇ, ਮੁੜ ਕੇ ਇਹਨਾਂ ਨੂੰ ਨਾਲ ਚੱਕ ਕੇ ਨਾਲ ਲੈ ਜਾਓਗੇ। ਇਹ ਵੱਖਰਾ ਹੀ ਰਿਵਾਜ ਚਲਾਇਆ ਇਹਨਾਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹਨਾਂ ਲੋਕਾਂ ਦਾ ਵੱਖਰਾ ਹੀ ਰਿਵਾਜ ਆ ਵੀ ਪਹਿਲਾਂ ਸਹੁਰੇ ਲੈਣ ਆ ਗਏ ਤੇ ਮੁੜ ਕੇ ਨਾਲ ਪੇਕੇ ਵੀ ਤੁਰ ਪੈਣਗੇ ਮੂੰਹ ਚੱਕ ਕੇ ਉੱਥੇ ਖਾਣ ਪਕੌੜੇ।
ਦੀਦੀ, ਆਹ ਟਰਾਈ ਕਰਕੇ ਦੇਖੋ।
ਮੈਂ ਤਾਂ ਟਰਾਈ ਕਰ ਗਿਆ ਇਹ।
ਪਾਪਾ ਜੀ ਨੇ ਪੰਗਾ ਲੈ ਲਿਆ ਤਾਂ ਸਵੇਰੇ। ਕਹਿੰਦੇ ਮੈਂ ਕੁਛ ਨਹੀਂ ਕਹਿ ਸਕਦਾ।
ਤੁਸੀਂ ਕਰਕੇ ਜਾਂਦੇ ਆ, ਮੇਰੇ ਜੋਗਾ ਵੀ ਇੱਕ ਲੈ ਜਾਇਆ ਕਰੋ।
ਹਰ ਵਾਰੀ ਜਦ ਵੀ ਆਉਂਦੇ ਉਦੋਂ ਲੱਡੂ ਤੇ ਅੱਜ।
ਨਹੀਂ, ਇਹ
ਉਹ ਇਹਨਾਂ ਦੇ ਆਹ ਰਿਵਾਜ ਹੈਗਾ ਵੀ ਆਹ ਬੇਇੱਜ਼ਤੀ ਕਰਾਉਣ ਦਾ, ਪੁਰਾਣੇ ਬੇਹਾ ਤਪੇਹਾ ਸਮਾਨ ਸਾਰਾ ਫਰਿੱਜ 'ਚ ਧਰੀ ਰੱਖਦੇ ਆ, ਉਹੀ ਮੁੜ ਕੇ ਆਇਆਂ ਦੇ ਅਗਲੇ ਪਾਸੇ ਧਰ ਦਿੰਦੇ ਆ। ਇਹ ਤੋਂ ਤਾਂ ਚੰਗਾ ਲੱਕੜਾਂ ਫੜਾ ਦਿਆ ਕਰੋ। ਲੈ ਉਹ ਦਾਦੋ ਕਰੀ ਜਾਂਦੀ ਨਾ ਬੇਇੱਜ਼ਤੀ, ਕਹਿੰਦੀ ਉਦਣ ਤੁਸੀਂ ਮੈਨੂੰ ਲੱਡੂ ਫੜਾਤੇ ਸੀ, ਅੱਜ ਇਹ ਫੜਾਤੀ ਆ। ਵੀ ਬਸ ਪੁੱਛਣ ਵਾਲਾ ਹੋਵੇ, ਇਹਨੂੰ ਫਰਿੱਜ 'ਚ ਕੌਣ ਰੱਖਦਾ ਹੁੰਦਾ ਮਠਿਆਈ ਨੂੰ? ਇਹ ਲੱਕੜ ਵਾਂਗੂ ਤੋਂ ਜੰਮੀ ਪਈ ਆ, ਖਾ ਕੇ ਉਹਨਾਂ ਨੇ ਮਰਨਾ ਤੁਹਾਡੀ ਮਠਿਆਈ। ਫੁਕਰੀਆਂ ਤਾਂ ਐਂ ਮਾਰਨਗੇ ਵੀਡੀਓ ਦੇ ਵਿੱਚ ਵੀ ਅਸੀਂ ਬੜੀ ਆਇਓ ਭਗਤ ਕੀਤੀ। ਤੁਹਾਡੀ ਆਇਓ ਭਗਤ ਨਾ ਲੋਕਾਂ ਨੇ ਚੰਗੀ ਤਰ੍ਹਾਂ ਵੇਖੀ ਆ। ਤੁਸੀਂ ਘੱਟ ਹੀ ਭੋਰਿਆ ਕਰੋ ਵੀਡੀਓ ਦੇ ਵਿੱਚ ਆਪਦੀਆਂ ਚਵਲਾਂ।
ਹੁਣ ਹੋਰ ਕੀ ਕਰ ਰਹੇ? ਮੈਂ ਕਿਹਾ, ਦੀਦੀ ਕਲ ਟਰਾਈ। ਚਾਹ ਬਾਅਦ ਚ ਚੱਕੀ, ਪਹਿਲਾਂ ਖਾਓ। ਹਾਂ, ਉਹ ਸਵਾਦ ਆ, ਇੰਨਾ ਮਿੱਠਾ ਵੀ ਨਹੀਂ ਹੈਗਾ।
ਹੈ ਤਾਂ ਉਹ ਵਧੀਆ, ਪਰ ਥੋੜਾ ਜਿਹਾ ਦੰਦਾਂ ਨੂੰ ਦੀਦੀ।
ਮੈਂ ਕੈਪ ਚੜਾਈ ਹੋਈ ਹੈ, ਮੇਰੀ ਕੈਪ ਟੁੱਟ ਗਈ।
ਆਹੋ ਆਹੋ ਦੀਦੀ, ਕਰੋ ਕਰੋ ਟਰਾਈ। ਤੁਹਾਡੇ ਵਾਸਤੇ ਸਪੈਸ਼ਲ ਤੁਹਾਡੀ ਕਹਿੰਦੇ ਹੁੰਦੇ ਆ ਭਰਜਾਈ ਗੁਲਕੰਦ ਮੰਗਾ ਕੇ ਰੱਖੀ ਬੈਠੀ ਆ। ਬੇਆ ਤੇ ਬੇਆ ਤੁਹਾਡੇ ਵਾਸਤੇ ਫਰਿੱਜ 'ਚ ਮਾਲ ਜਮ੍ਹਾਂ ਕਰਦੀ ਆ। ਪਤਾ ਡੇਲੀ ਲਾਂਗੜ ਲਾਈ ਰੱਖਦੇ ਆ ਤੇ ਇਹਨਾਂ ਦਾ ਆਹੀ ਸਿਆਪਾ ਵੱਢਾਂਗੇ ਦੇ ਕੇ ਇੱਕ ਇੱਕ ਟਿੱਕੀ ਤੇ ਫੜਾਤੀਆਂ ਲੱਕੜਾਂ ਵਾਂਗੂ ਚੱਬੀ ਜਾਓ। ਉਹ ਬੋਲਦਾ ਹੈ ਹੈ ਹੈ, ਇਹ ਤਾਂ ਨਾ ਥੋੜ੍ਹੀ ਜਿਹੀ ਊਂ ਤਾਂ ਠੀਕ ਆ, ਪਰ ਦੰਦਾਂ ਦਾ ਕੰਮ ਖਰਾਬ ਕਰਦੀ ਆ। ਆਹੋ, ਦੰਦਾਂ ਦਾ ਕੰਮ ਤਾਂ ਖਰਾਬ ਕਰੂਗੀ, ਜਿੱਡੇ ਦੰਦ ਤੂੰ ਬੱਤੀ ਬਾਹਰ ਕੱਢਦਾ ਹੱਸਣ ਲੱਗਾ, ਓਨਾ ਮਾੜਾ ਜਿਹਾ ਮੱਝਾਂ ਦੀ ਤਰ੍ਹਾਂ ਚਰ ਲਿਆ ਕਰੋ। ਤੁਹਾਨੂੰ ਤਾਂ ਨਾ ਸਾਰੇ ਟੱਬਰ ਨੂੰ ਮੈਨੂੰ ਲੱਗਦਾ ਖੁਰਲੀ ਚਾਹੀਦੀ ਆ ਤੇ ਉੱਥੇ ਵਾਂਡਰ ਲਾ ਦੇਣਾ ਚਾਹੀਦਾ, ਜਿਹੜੇ ਹਿਸਾਬ ਦੇ ਨਾਲ ਤੁਹਾਡੇ ਟੱਬਰ ਦਾ ਆਵਾ
ਉੱਥੇ ਜਾ ਕੇ ਮੱਥੇ ਪਰ ਹੱਥ ਮਾਰਿਆ ਵੀ ਓਹੋ, ਜਾਣਾ ਤਾਂ ਫੂਲ ਆ ਵੀ ਤੂੰ ਤਾਂ ਮੁੜੀ ਨਹੀਂ ਹੈਗਾ। ਇਹਨੇ ਵੀ ਜ਼ਿਆਦਾ ਨਾ ਤੁਹਾਡੇ ਨਾਲ ਕਿਤੇ ਗੁੱਸੇ ਗਿਲੇ ਹੋ ਜਾਣਾ, ਇਹਨੇ ਕਹਿਣਾ ਮੇਰੀ ਸਕੂਟਰੀ ਮੁੜੀ ਹੋਣੀ ਫੂਲ ਨੂੰ, ਮੈਂ ਤਾਂ ਮਾਲੀ ਪਹੁੰਚ ਗਈ ਵੀ ਮੈਂ ਹੁਣ ਨਾਨਕੇ ਹੀ ਰਹਿ ਜਾਣਾ।
ਵੇਖ ਲਓ ਜੀ ਇੱਧਰ ਮਾਸੀ ਜੀ।
ਵਾਹਿਗੁਰੂ ਜੀ ਕਾ
ਇਹਨੂੰ ਦੇਖ ਲਓ ਬੋਕ ਜੇ ਨੂੰ, ਕਿਵੇਂ ਖੋਤਿਆਂ ਵਾਂਗੂ ਦੰਦ ਕੱਢਦਾ। ਇਹ ਅੱਡ ਹੀ ਮੱਛਰਿਆ ਰਹਿੰਦਾ, ਜਿਵੇਂ ਇਹਦੇ ਅੱਡ ਹੀ ਕੀੜੇ ਲੜਦੇ ਰਹਿੰਦੇ ਆ। ਕੋਈ ਬੁੜੀ ਦੀ ਨਹੀਂ ਸ਼ਰਮ ਕਰਦਾ, ਕਿਸੇ ਬੰਦੇ ਦੀ ਨਹੀਂ ਸ਼ਰਮ ਕਰਦਾ। ਜਿਹੜੀ ਗੱਲ ਆ ਗਈ ਮੂੰਹ 'ਚ ਉੱਗ ਪਕਤਾਲ ਦੀਆਂ ਮਾਰੀ ਜਾਂਦਾ। ਖੁਦ ਇਹਨਾਂ ਨੇ ਇਸ ਵੀਡੀਓ ਦੇ ਵਿੱਚ ਆਪਦੀ 'ਚ ਬਕਵਾਸ ਕੀਤਾ। ਮੈਂ ਦੂਜੇ ਚੈਨਲ ਤੇ ਪਾਉਂਗੀ ਉਹ ਵੀਡੀਓ ਕਿ ਅਸੀਂ ਇਹੋ ਜਿਹੀ ਗੱਲ ਕੱਢ ਦਿੰਦੇ ਹਾਂ, ਮੁੜ ਕੇ ਸਾਡੇ ਸਬਸਕ੍ਰਾਈਬਰ ਵੀ ਸਾਡੇ ਤੋਂ ਔਖੇ ਹੁੰਦੇ ਆ। ਵੀ ਤੁਹਾਡੇ ਤੋਂ ਸਾਰੀ ਦੁਨੀਆ ਹੀ ਔਖੀ, ਅੰਨੀ ਦਿਓ। ਤੁਸੀਂ ਤਾਂ ਅੰਨ ਖਾ ਖਾ ਕੇ ਮੱਤ ਇੰਨੀ ਕੁ ਮਾਰੀ ਆ, ਸਾਰੀ ਦੁਨੀਆ ਕਮਲੀ ਕਰ ਰੱਖੀ ਆ। ਇਹ ਫਿਰ ਆਪਦਾ ਨਾਨਕਿਆਂ ਨੂੰ ਸਕੂਟਰੀ ਮੋੜ ਲਿਆ ਕਰੂਗੀ, ਕਹਿ ਦਿਆ ਕਰੂਗੀ ਮੈਨੂੰ ਤਾਂ ਪਤਾ ਨਹੀਂ ਲੱਗਿਆ ਇੱਥੇ ਕੋਈ ਗੱਲ ਨਹੀਂ ਬਣੀ, ਬਾਤ ਨਹੀਂ ਬਣੀ। ਹਜੇ 20 ਸਾਲਾਂ ਨੂੰ ਸਕੂਟਰੀ ਚਲਾਊਗੀ, ਗੱਲਾਂ ਤੂੰ ਮਾਰੀ ਜਾਣਾ। ਉਦੋਂ ਨੂੰ ਪਤਾ ਨਹੀਂ ਤੂੰ ਬੁੱਢਾ ਹੋਣਾ ਕਿ ਸੋਟੀ ਤੇ ਹੋਣਾ, ਵੀ ਤੇਰੇ ਛਿੱਤਰ ਪੈਂਦੇ ਹੋਣੇ ਤੇਰੇ ਮੁੰਡੇ ਤੋਂ। ਜਿਹੜੇ ਹਿਸਾਬ ਦੇ ਨਾਲ ਤੁਸੀਂ ਆਪਦੇ ਸ਼ੋਰ ਨੂੰ ਕਹਿੰਦੇ ਹੁੰਦੇ ਆ ਉਹਨੂੰ ਇਗਨੋਰ ਕਰ ਰੱਖਿਆ ਵਾ ਤੇ ਗੱਲਾਂ ਮਾਰਨਗੇ 20 ਸਾਲ ਜਿਹੜੀਆਂ ਹਜੇ ਹੋਣੀਆਂ ਨੇ 20 ਸਾਲਾਂ ਨੂੰ, ਉਹ ਗੱਲਾਂ ਇਹ ਅੱਜ ਉਲੀਕਦੇ ਨੇ। ਆ ਇੰਨੇ ਕੁ ਗੱਪ ਮਾਰਦਾ ਨਾ ਸਾਰਾ ਟੱਬਰ ਤੇ ਇਹਨੂੰ ਇਹ ਵਲੋਗਿੰਗ ਦੱਸਦੀ ਆ। ਆਹ ਵਲੋਗਿੰਗ ਹੁੰਦੀ ਆ ਤੁਹਾਡੀ? ਬਹਿ ਜਾਓ ਬੁੜੀਆਂ ਲੈ ਕੇ ਤੇ ਨਾਲ ਖੋਤਿਆਂ ਵਾਂਗੂ ਦੰਦ ਕੱਢੀ ਜਾਓ ਤੇ ਕੈਮਰਾ ਲਾ ਲਓ। ਆਹ ਇਹਨਾਂ ਦੀ ਵਲੋਗਿੰਗ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਦੀ ਐਂਟਰੀ ਅੱਜ ਲੇਟ ਹੋਈ ਹੈ ਜੀ, ਕਿਆ ਗੱਲ ਜੀ?
ਮਾਸੀ ਨਾ ਪਹਿਲਾਂ ਤਾਂ ਨਿਆਣੇ ਸਿਆਣੇ ਨਾਲ ਹੁੰਦੀ ਸੀ।
ਹਾਂਜੀ।
ਫਿਰ
ਆਪ ਨਹਾ ਕੇ ਤਿਆਰ ਹੋ ਕੇ ਲੇਟ ਤਾਂ ਐਂਟਰੀ
ਤਾਂ ਲੇਟ ਹੋ ਗਈ।
ਨਹੀਂ, ਮਾਸੀ ਦੇ ਮਨ ਚ ਗੁੱਸਾ ਵੀ ਤਾਂ।
ਹਾਂਜੀ।
ਆ ਵੀ ਲੈ।
ਲੇਟ।
ਉਹ ਤਾਂ ਲੈ ਆਉਣੀ ਆਪਾਂ ਨੇ ਦੋ ਦਿਨ।
ਆਹੋ, ਮਾਸੀ ਦੀ ਐਂਟਰੀ ਹੋਣੀ ਸੀ ਨਾ, ਤੇਰਾ ਸਵਾਗਤ ਕਰਦੀ, ਤੇਰੇ ਵਾਸਤੇ ਰੈੱਡ ਕਾਰਪੇਟ ਵਿਛਾਉਂਦੀ ਤੁਹਾਡੇ ਵਾਸਤੇ। ਡੇਲੀ ਤਾਂ ਇੱਥੇ ਤੁਰੇ ਫਿਰਦੇ ਆ। ਮਾਸੀ ਨੇ ਐਂਟਰੀ ਕਰਕੇ ਕੀ ਤੁਹਾਡੀ ਕਰਨਾ ਸੀ? ਉਹਨੂੰ ਪਤਾ ਹੀ ਸੀ ਵੀ ਆ ਜਾਣਗੇ ਆਪ ਹੀ ਬੂਥਾ ਚੱਕ ਕੇ। ਉਹ ਕਹੀ ਜਾਂਦੀ ਹੈ ਨਾ ਸੁੱਖੋ ਭੈਣ ਜੀ, ਮਾਸੀ ਨੂੰ ਪਰ ਥੋੜ੍ਹਾ ਜਿਹਾ ਗੁੱਸਾ ਵੀ ਸੀ, ਲੈ ਆ ਗਏ ਆ ਲੈਣ ਹਰਗੁਣ ਨੂੰ। ਤੇ ਫਿਰ ਜੰਮੀ ਕਾਹਦੇ ਵਾਸਤੇ ਸੀ ਜੇ ਉਹਨਾਂ ਨੂੰ ਦੇਣੀ ਨਹੀਂ ਤੇ ਜੰਮੀ ਉਹਨਾਂ ਨੇ ਤਾਂ ਵਾਪਸ ਉਹਨਾਂ ਨੇ ਲਿਜਾਣੀ ਹੋਈ ਆ। ਗੱਲਾਂ ਤਾਂ ਉਹੋ ਜਿਹੀਆਂ ਕਰਦੇ ਆ ਜਿਹਦਾ ਕੋਈ ਸਿਰ ਨਹੀਂ ਹੁੰਦਾ ਤੇ ਪੈਰ ਨਹੀਂ ਹੁੰਦਾ, ਬਸ ਜੱਕੜ ਰੋੜ ਕੇ ਤੇ ਪਾਸੇ ਹੋ ਜਾਂਦੀਆਂ। ਆਪ ਹੀ ਗੱਲ ਕਰਕੇ ਮੁੜ ਕੇ ਹੈਂ ਹੈਂ ਖੋਤਿਆਂ ਵਾਂਗੂ ਦੰਦ ਕੱਢਣ ਲੱਗ ਜਾਂਦੀਆਂ ਪਿੱਛੋਂ। ਨਹੀਂ ਨਹੀਂ, ਅਸੀਂ ਤਾਂ ਲੈ ਆਉਣੀ ਆ ਨਾ, ਜਾਣ ਹੀ ਨਾ ਦਿਓ, ਅੰਨੀ ਦਿਓ ਤੁਸੀਂ ਇਹਨੂੰ ਇੱਥੇ ਹੀ ਰੱਖੋ, ਇੱਥੇ ਹੀ ਇਹਨੂੰ ਤੁਸੀਂ ਕਹਿੰਦੇ ਹੁੰਦੇ ਆਪਦੀ ਜੈਸਮੀਨ ਨੂੰ ਵੀ ਪਾਲੋ, ਕੋਈ ਕੰਮ ਧੰਦਾ ਚਲਾ ਦਿਓ। ਕੰਮ ਧੰਦਾ ਤਾਂ ਵੈਸੇ ਵਲੋਗਿੰਗ ਦਾ ਹੈਗਾ ਹੀ ਹੈਗਾ। ਹੁਣ ਇਹਨਾਂ ਨੂੰ ਆਏਂ ਦੁੱਖ ਆ ਮਾਸੀ ਨੂੰ ਵੀ ਸਾਡੇ ਵਲੋਗ ਘੱਟ ਚੱਲਣਗੇ। ਹਰਗੁਣ ਕੰਟੈਂਟ ਤਾਂ ਚੱਲਿਆ, ਹੁਣ ਫੂਲ ਵਾਲਿਆਂ ਦਾ ਕੰਟੈਂਟ ਵੱਧ ਚੱਲੂ, ਤਾਂ ਹੀ ਤਾਂ ਫੂਲ ਵਾਲਾ ਮੈਚਿੰਗ ਕਰਕੇ ਆਇਆ ਸੰਤਰੀ ਸੰਤਰੀ ਵੀ ਹੁਣ ਕੰਟੈਂਟ ਲੈਣ ਆ ਗਿਆ ਤੇ ਹੁਣ ਚੰਗੇ ਵਲੋਗ ਚੱਲਣੇ ਆ ਸਾਡੇ। ਚਾਅ ਚੜ੍ਹਿਆ ਪਿਆ, ਅੱਗੇ ਤਾਂ ਦਿਨ 'ਚ ਦੋ ਦੋ ਵਲੋਗ ਪਾਉਣ ਲੱਗ ਗਏ ਸੀ ਵੀ ਕਿਤੇ ਘਾਟਾ ਨਾ ਪੈ ਜੇ ਸਾਨੂੰ।
ਉਬਾਲਾ ਮਾਰਦਾ ਫਿਰ।
ਅਵਾਲਾ ਮਾਰਦਾ ਫਿਰ ਉੱਤੇ ਗੁੱਸਾ ਆ ਜਾਂਦਾ ਬੀਬੀ ਵੱਧ।
ਪਹਿਲੀ ਗੱਲ ਤਾਂ ਇਹਨਾਂ ਦੀ ਦੋਨਾਂ ਦੀ ਬਹੁਤ ਹੁੰਦੀ ਹੈ।
ਮੈਂ ਇਹਨਾਂ ਨੂੰ ਤਾਂ ਕਿਹਾ ਵੀ ਭਾਈ ਹੁਣ ਤੁਸੀਂ ਲੜਦੇ ਚੰਗੇ ਨੀ ਲੱਗਦੇ।
ਹਾਂ।
ਕੁੜੀ ਨੂੰ ਪੁੱਠਾ ਅਸਰ ਪਊਗਾ।
ਇਹਨਾਂ ਦੋਨਾਂ ਦੀ।
ਇਹਨਾਂ ਨੂੰ ਸਮਝਾਉਂਦੀ ਨਹੀਂ ਆ, ਇਹਨਾਂ ਨੂੰ ਸਮਝਾ ਵੀ ਇਹ ਨਾ ਲੜਨ।
ਮੈਂ ਕੁੜੀ ਚੱਕ ਲੈ ਕੇ ਵਿੱਚ ਨਾ ਜਾਂਦੇ ਤੇਰੇ।
ਨਹੀਂ ਨਹੀਂ, ਹੁਣ ਮੱਤ ਦੇਣ ਦੀ ਕੀ ਲੋੜ ਆ ਵੀ ਹੁਣ ਤੁਸੀਂ ਲੜਦੇ ਚੰਗੇ ਨਹੀਂ ਲੱਗਦੇ? ਤੁਸੀਂ ਮੱਤ ਇਹੀ ਦਿੱਤੀ ਆ, ਹੋਰ ਦਿੱਤਾ ਹੀ ਨਹੀਂ ਕੁਛ। ਸਿਖਾਇਆ ਕੀ ਆ ਤੁਸੀਂ ਲੜਨ ਤੋਂ ਸਿਵਾਏ ਤੇ ਜਿਹੜੀ ਗਿੱਠ ਦੀ ਜ਼ਬਾਨ ਲੱਗੀ ਇਹਨੂੰ ਕੱਢਣ ਤੋਂ ਸਿਵਾਏ ਤੇ ਲੋਲੋ ਤੋਂ ਬਿਨਾਂ ਤੁਸੀਂ ਇਹਨੂੰ ਕੱਖ ਨਹੀਂ ਸੁਣਾਇਆ। ਆਖੇ ਹੁਣ ਤੁਸੀਂ ਲੜਦੇ ਚੰਗੇ ਨਹੀਂ ਲੱਗਦੇ। ਨਨਾਣਾਂ ਵੀ ਮੂੰਹ ਤੇ ਭਿਉਂ ਭਿਉਂ ਮਾਰਦੀਆਂ ਨੇ ਵੀ ਸਭ ਤੋਂ ਵੱਧ ਤਾਂ ਇਹੀ ਲੜਦੇ ਆ। ਜਦੋਂ ਇਹ ਬੇਅਕਲੇ ਤਾਂ ਜਵਾਕ ਨੂੰ ਕੀ ਮੱਤ ਦੇਣੀ ਆ? ਮਾਸੀ ਕਹਿੰਦੀ ਜਵਾਕ ਉਹੀ ਕੁਛ ਸਿੱਖਣਾ ਤਾਂ ਜਵਾਕ ਨੇ ਉਹੀ ਕੁਛ ਆ। ਤੁਸੀਂ ਪੈਂਦ ਪੈ ਜਾਓ, ਸਿਰਹਾਣੇ ਪੈ ਜਾਓ, ਤੁਹਾਡੇ ਜਵਾਕ ਨੂੰ ਤਾਂ ਮੱਤ ਤੁਹਾਡੇ ਵਰਗੀ ਆਉਣੀ ਆ, ਕਿਉਂਕਿ ਤੁਹਾਡੇ ਦੇ ਵਿੱਚੋਂ ਸਾਰੇ ਟੱਬਰ ਦੇ ਵਿੱਚੋਂ ਇੱਕ ਵੀ ਸਿਆਣਾ ਨਹੀਂ, ਸਾਰੇ ਤੁਸੀਂ ਕਮਲਿਆਂ ਦਾ ਟੋਲਾ, ਇੱਕ ਤੋਂ ਇੱਕ ਵੱਧ ਕੇ ਸ਼ਦਾਈ ਤੁਸੀਂ ਇਕੱਠੇ ਹੋਏ ਆ। ਤੁਹਾਡਾ ਤਾਂ ਉਹ ਹਿਸਾਬ ਆ ਡੰਗਰਾਂ ਦਾ ਜਿਵੇਂ ਟੋਲਾ ਨਹੀਂ ਹੁੰਦਾ। ਹਜੇ ਤਾਂ ਮੱਝਾਂ ਵੀ ਤੁਹਾਡੇ ਨਾਲੋਂ ਜ਼ਿਆਦਾ ਸਮਝਦਾਰ ਆ, ਜਾਨਵਰ ਵੀ ਸਮਝਦਾਰ ਹੁੰਦੇ, ਪਰ ਤੁਹਾਡੇ ਟੱਬਰ ਨੂੰ ਅਕਲ ਤਾਂ ਗਿੱਟਿਆਂ ਦੇ ਵਿੱਚ ਵੀ ਹੈ ਨਹੀਂ। ਤੁਸੀਂ ਤਾਂ ਸਾਰੇ ਬਸ ਜਿਵੇਂ ਚੱਲ ਗਿਆ ਕੰਮ ਉਵੇਂ ਹੀ ਤੁਸੀਂ ਜੱਕਣਾ ਰੇਹੜੀ ਤੁਰੀਆਂ ਜਾਣੀਆਂ। ਜਵਾਕ ਨੂੰ ਵੀ ਉਹੀ ਨਹੀਂ। ਮੈਨੂੰ ਇਹ ਨਹੀਂ ਸਮਝ ਆਉਂਦੀ ਨਹੀਂ, ਇਹ ਜਿਹੜੀ ਮੈਸ ਜੀ ਹੈ ਇਹ ਲੜਦੀ ਕਾਹਦੇ ਵਾਸਤੇ ਆ? ਸਾਰਾ ਕੁਛ ਤਾਂ ਇਹਦੇ ਕਹਿਣ ਤੇ ਉਹ ਕਰੀ ਜਾਂਦਾ, ਸਾਰਾ ਕੁਛ ਇਹ ਆਪਦਾ ਚਲਾਈ ਜਾਂਦੀ ਆ, ਲੀਡਰ ਬਣੀ ਰਹਿੰਦੀ ਆ ਸਾਰਾ ਦਿਨ ਘਰ ਦੀ। ਹਲੇ ਇਹ ਲੜਦੀ ਹੋਣੀ ਆ ਵੀ ਆਪਾਂ ਹੋਰ ਕਿਤੇ ਵਲੌਗ ਬਣਾਉਣ ਜਾਈਏ, ਇੱਧਰੋਂ ਪੈਸੇ ਵੱਧ ਬਣਨਗੇ, ਇੱਧਰੋਂ ਵੱਧ ਬਣਨਗੇ, ਕਿਉਂਕਿ ਇਹ ਤਾਂ ਥੱਲੇ ਲਾਇਆ ਹੋਇਆ ਇਹਨੇ ਭੁੰਜੇ ਆਪਦੇ ਵਲੌਗ ਕਾਹਤੋਂ ਬਣਾਉਂਦੀ ਆ? ਇਸ ਕਰਕੇ ਤੇ ਪੈਸਾ ਇਹਨਾਂ ਨੂੰ ਦੇ ਰਹੀ ਆ। ਇਹਨਾਂ ਨੂੰ ਸਾਰਿਆਂ ਨੂੰ ਭੁੰਜੇ ਬਿਠਾਇਆ ਹੋਇਆ, ਥੱਲੇ ਡੋਲ ਦਿੰਦੀ ਆ। ਸਵੇਰੇ ਉੱਠ ਕੇ ਦਾਲ ਪਾਣੀ ਸਾਰਾ ਥੱਲੇ ਬਹਿ ਬਹਿ ਚੱਟਦੇ ਆ, ਕਿਉਂਕਿ ਸਾਰਾ ਟੱਬਰ ਇਹਦੇ ਥੱਲੇ ਨਾ, ਇੰਨਾ ਤਾਂ ਦੁੱਧ ਵੀ ਥੱਲੇ ਪਤੀਲੇ ਦੇ ਨਹੀਂ ਲੱਗਦਾ ਜਿੰਨਾ ਇਹ ਸਾਰਾ ਟੱਬਰ ਥੱਲੇ ਲੱਗਿਆ ਹੋਇਆ। ਸਾਰਿਆਂ ਦਾ ਬੇਸ਼ਰਮਾਂ ਦਾ ਆਵਾ ਉੱਤਿਆ ਪਿਆ, ਇੱਕ ਤੋਂ ਇੱਕ ਵੱਧ ਆ।